ਇੱਕ ਚ ਗੁਲਾਬ ਜਾਮਣ, ਇੱਕ ਚ ਰਸਗੁੱਲੇ, ਇੱਕ ਚ ਬਰਫੀਆਂ ਏ।
ਲੈ ਬੀਬੀ ਦੇ ਦੋ ਡੱਬੇ ਤਾਂ ਫਿਰ ਤਿੰਨ ਰੱਖਤੇ ਦੀ ਫਰਿੱਜ 'ਚ।
ਤਿੰਨ ਰੱਖਤੇ ਫਰਿੱਜ 'ਚ, ਜਦ ਜਦ ਉਰੇ ਰੱਖਦੇ ਤੀ ਦੋ ਰਹਿ ਗਏ ਉਰੇ।
ਹਾਂ, ਦੋ ਪਏ ਤੀ ਉਰੇ। ਹਾਂ, ਇੰਨੇ ਬੀਬੀ ਆ ਗਈ।
ਬੀਬੀ ਕਹਿੰਦੀ ਕਿੰਨੇ ਡੱਬੇ ਆਏ ਨੇ ਤੁਸੀਂ? ਕਹਿੰਦੇ ਦੋ ਆ ਗਏ। ਮੈਂ ਕਿਹਾ ਆਹ ਪਏ ਨੇ ਦੋ ਡੱਬੇ ਨੇ।
ਹਾਂ।
ਕਹਿੰਦੀ ਦੇਖਾਂ ਕਾਹਦੇ ਨੇ, ਇੱਕ ਬਰਫੀ ਦਾ ਦਿਖਾਤਾ, ਇੱਕ ਰਸਗੁੱਲਿਆਂ ਦਾ।
ਇੱਕ ਹੋਰ ਤੀ, ਪਤਾ ਨਹੀਂ ਕਾਹ ਤੇ ਦੋ
ਝੂਠ ਤਾਂ ਤੁਸੀਂ ਬਹੁਤ ਬੋਲਦੇ ਹੋ, ਝੂਠ ਤਾਂ ਬਹੁਤ।
ਹੈਂ। ਨਾ ਹੁਣ ਤਾਂ ਬੀਬੀ ਸੱਚ ਦੱਸਤਾ। ਬੀਬੀ ਪੰਜ ਡੱਬੇ ਆਏ ਨੇ, ਪੰਜ।
ਬਸ ਫਿਰ ਠੀਕ ਆ। ਮੈਂ ਵੀ ਕਹਿੰਦੀ ਆ ਵੀ ਐਤਕੀ ਦੋ ਤਾਂ।
ਕਹਿੰਦੇ ਨਬੂ ਦੇਖੋ ਕਿੰਨਾ ਸੋਹਣਾ ਹਾਰ ਲੈ ਕੇ ਆਈ ਹੈ ਸਾਡੀ। ਆ ਦੇਖੀ, ਹਾਰ ਨਹੀਂ ਹੈਗਾ।
ਹਾਂ, ਆ ਦੇਖੋ, ਆ
ਨੈਕਲੇਸ।
ਕੀ ਆ?
ਦੇਖੋ।
ਨੈਕਲੇਸ।
ਕੋਈ ਕੱਢ ਕੇ ਨਾ ਲੈ ਜੇ, ਚੋਰੇ ਬਹੁਤ ਲੱਗੇ ਮੈਨੂੰ ਤਾਂ ਗਰਦਨ ਦਾ ਲੱਗਦਾ ਮੈਨੂੰ।
ਹਾਂ।
ਹਾਏ।
ਕਿਤੇ ਗਲੇ ਉੱਪਰਲਾ ਵੱਢ ਕੇ ਲੈ ਜਾਵੇ ਗਰਦਨ ਤੋਂ ਇੱਥੋਂ।
ਜੇ ਜ਼ਰੂਰਤ ਹੋ ਲੈ ਗੱਲ ਥੋੜੀ ਨਾ ਵੱਢਣਗੇ।
ਨੀਚੇ ਕਰ ਲੱਤਾਂ। ਹੈਂ?
ਗੱਲ ਥੋੜੀ ਨਾ ਵੱਢਣਗੇ।
ਕਿੰਨੇ ਦੀ ਲੱਗੀ ਕਿੰਨੇ ਦੀ ਆ?
ਹਾਂ, ਗਲ ਨਹੀਂ, ਇੱਥੋਂ ਵੱਢ ਕੇ ਲੈ ਜਾਣਗੇ ਜੜਾਂ ਤੋਂ ਬਸ। ਕਿੰਨੇ ਦੀ ਆਈ ਆ?
ਵੀਹ ਰੁਪਏ।
ਵੀਹ ਹਜ਼ਾਰ ਦੀ।
ਬਹੁਤ ਉੱਤੇ ਬੋਲਦੇ ਤਾਂ ਬਹੁਤ ਨੇ, ਵੀਡੀਓ 'ਚ ਪਾਇਆ ਹੋਇਆ ਮੈਂ, ਦੇਖਿਓ ਤੁਸੀਂ।
ਆ ਬੀਬੀ, ਬੀਬੀ ਦੋ ਸੌ ਦੀ ਆਈ ਆ।
ਬਹੁਤ ਹੈ। ਅੱਜ ਗਰਮੀ ਫੇਰ ਇੰਨੀ ਆ, ਮੀਂਹ ਮੂੰਹ ਪਊਗਾ।
ਇੱਥੇ ਕਿੱਥੇ ਗਏ ਫੇਰ ਕਹਿੰਦੇ ਹੋ।
ਮੈਂ ਮਸ਼ੀਨ 'ਚ ਕੱਪੜੇ ਪਾ ਕੇ ਆਈ ਹਾਂ, ਉਹ 'ਚ ਸਰਫ ਪਾਇਆ ਸੀ, ਦਿਖਾ ਦੇ।
ਹਾਂ,
ਚਲਾਉਣੀ ਆ, ਚੱਲਦੀ ਨਹੀਂ। ਬਟਨ ਦੱਬੀ ਗਿਆ, ਦੱਬੀ ਗਿਆ, ਦੱਬੀ ਚੱਕੇ ਚੱਲਿਆ ਹੀ ਨਹੀਂ।
ਚੱਲਦੀ ਨਹੀਂ। ਚਲੋ ਫਿਰ ਦੇਖਦੇ ਆਪਾਂ ਕੀ ਹੋਇਆ ਮਸ਼ੀਨ ਨੂੰ। ਪੀ ਲਈ ਚਾਹ ਬੀਬੀ? ਲੈ ਵੀ ਦੇਖਦੇ ਹਾਂ ਪੂਪੂ ਕੀ ਬਣਾ ਰਹੀ ਹੈ। ਚੋਰੀ ਦੇ ਕੇ ਮੈਂ ਲੱਗ ਦੇ ਕੇ।
ਆ ਟੇਸਟ ਕਰਕੇ ਦੇਖੋ ਬਾਬੂ।
ਕੀ ਆ ਇਹ?
ਬਰੋਕਲੀ ਵਾਲਾ ਸੂਪ ਟੇਸਟੀ।
ਪਹਿਲਾਂ ਆਹ ਧਰਦਾ ਮੈਂ। ਲੈ ਵੀ ਦੇਖੀ, ਐਂ ਖਾ ਕੇ ਦੇਖਾਂ।
ਲੈ, ਹਾਂ, ਖਾ ਲਓ, ਗਰਮ ਆ, ਹੁਣੀ ਕੱਢਿਆ।
ਖੜ ਜਾ, ਦੂਏ ਚਮਚੇ ਚ ਪਾਈ, ਦੂਈ ਕੌਲੀ ਚ ਪਾਈਏ ਥੋੜਾ ਜਿਹਾ।
ਮੈਂ ਵੀ ਆਪਣੀ ਸਬਜ਼ੀ ਰੈਮਨ
ਹੈਂ? ਆਹ ਨਿੱਕੜ ਸੁੱਕੜ ਦਾ ਸਾਰਾ ਡਸਟਬਿਨ ਚ ਪਾਇਆ ਹੈਗਾ।
ਇਹ ਤਾਂ ਪਾਣੀ ਬਰੋਕਲੀ, ਬਰੋਕਲੀ ਆ।
ਆਹ ਕੀ ਆ ਵਿੱਚ ਆਹ?
ਯਾਰ ਅੱਡੇ ਦੇ ਵਿੱਚ ਅੱਡੇ ਭਾਂਡੇ ਦੀ ਕੀ ਲੋੜ ਆ?
ਆਹ ਕੀ ਬਣਾਤੀ? ਉਹੀ ਆ ਜਿਹੜੀ ਕੌਣ ਗਈ ਕਹੀ ਤੀ, ਚੀਜ਼ ਮਿਰਚਾਂ ਜ਼ਿਆਦਾ ਕਹੀ ਤੀ।
ਹੂੰ ਰੈਮਨ ਬਣ ਕੇ ਰੈਡੀ ਹੋ ਗਈ ਸਾਰਾ ਕੰਮ। ਹਾਏ ਹਾਏ ਹਾਏ, ਇਹਦੇ ਮਿਰਚ ਆ ਵੀ ਟੇਸਟ ਕਰਕੇ ਦੇਖ।
ਯਾਰ ਘੈਂਟ ਆ ਇਹ ਤਾਂ ਚੀਜ਼ ਬਹੁਤ ਵਧੀਆ।
ਕਿਹੜੀ?
ਆਹੋ।
ਹਾਂ, ਇਹ ਬਰੋਕਲੀ ਸੂਪ ਆ।
ਹੈਂ?
ਹੂੰ ਟੇਸਟੀ ਹੈ ਨਾ?
ਹੁਣ ਆਈ ਨਹੀਂ ਪਤਾ ਕੈਮੀਕਲਾਂ ਨਾਲ ਟੇਸਟੀ ਕਰੀ ਆ ਕਿ ਇਹ ਜਿਹੇ ਟੇਸਟ ਆ।
ਇਹੋ ਜਿਹਾ ਟੇਸਟ ਹੀ ਹੁੰਦਾ।
ਹੂੰ
ਬਹੁਤ ਵਧੀਆ ਹੈ ਤਾਂ ਹੈਲਥ ਲਈ ਵੀ ਬਰੋਕਲੀ ਵਧੀਆ ਹੁੰਦੀ ਆ। ਆਹ ਖਾ ਕੇ ਦੇਖੋ।
ਹੂੰ ਇਹਦੇ ਵਿੱਚ ਹੋਰ ਵੀ ਕੁਝ ਪਾਉਣੇ ਨੇ, ਆਟਾ ਉਟਾ ਹੋਰ ਕੁਛ?
ਪਾਣੀ ਪਾਣੀ ਜਦੋਂ ਜਦੋਂ ਪਾਣੀ ਪਾ ਕੇ ਫਿਰ ਜਦੀ ਆਹ ਪਾ ਦੇਣਾ, ਉਹ ਤੋਂ ਬਾਅਦ ਜਦੋਂ ਉਹਨੂੰ ਉਬਾਲੀ ਆ ਜਾਊਗੀ ਹਨਾ, ਉਦੋਂ ਉਹਨੂੰ ਪਾ ਦੇਣਾ ਬਸ।
ਹੂੰ ਹੁਣ ਦੇਖੀਏ ਮੈਗੀ। ਉਹ ਖੜ ਜਾ,
ਮਿਰਚਾਂ ਖਾਣੀ ਪੈਣੀ, ਮਿਰਚਾਂ ਵੀ ਆ
ਫੜ ਕੇ ਰੱਖੀ ਮਾੜਾ ਜਿਹਾ, ਘੁੰਮਦੀ ਆ ਪਲੇਟ।
ਹੈਗੀ ਆ ਮਿਰਚ। ਹੂੰ
ਮਿਰਚ ਤਾਂ ਨਹੀਂ ਹੈਗੀ, ਮੈਨੂੰ ਆਹ ਟੇਸਟੀ ਲੱਗੀ ਆ ਉਹਦੇ ਨਾਲ। ਹਾਂ, ਮਿਰਚ ਹੈਗੀ ਆ ਭਾਈ। ਆਹ ਹੋਰ ਕਿਹਨੇ ਖਾਣਾ? ਮੈਂ ਹੋਰ ਖਾਣੀ ਥੋੜੀ ਜਿਹੀ।
ਖਾ ਲਓ, ਖਾ ਲਓ।
ਲਓ ਗਾਇਸ, ਮੈਂ ਪਾ ਕੇ ਉੱਧਰ ਜਾ ਕੇ ਫਿਰ ਖਾਣਾ। ਲਓ ਜੀ, ਇਹ ਨੇ ਸਾਡੇ ਮਾਮਾ ਜੀ, ਕੈਮਰੇ ਤੋਂ ਰਿਕਾਰਡਿੰਗ ਕਰਨ ਲੱਗੇ ਆ। ਆ ਮੈਂ ਆ ਕੇ ਬੈਠ ਗਿਆ ਤੇ ਆ ਸਾਡੀ ਬੀਬੀ ਆਉਂਦੀ ਆ ਤੁਰੀ। ਹੁਣ ਆਊ ਬਾਅਦ ਚ ਮਾਮੀ ਜੀ ਬੈਠਣਗੇ। ਇਹ ਮੈਂ ਕੈਮਰੇ ਦੇ ਵਿੱਚੋਂ ਕੱਢ ਕੇ ਰਿਕਾਰਡਿੰਗ ਆ। ਮਾਮੀ ਜੀ ਆ ਗਈ ਸਾਡੀ। ਮਾਮੀ। ਚਲੋ ਬਸ ਇੰਨੀ ਕੁ ਕੈਮਰੇ ਦੇ ਵਿੱਚ ਰਿਕਾਰਡਿੰਗ ਆ। ਇਹ ਸਾਡੇ ਮਾਮਾ ਜੀ ਸਮਰਾਲੇ ਤੋਂ ਨੇ। ਆ ਬ੍ਰਦਰ ਆ ਮੇਰਾ। Dhillon Farm house ਵਿੱਚ ਸਾਰਿਆਂ ਦਾ ਸਵਾਗਤ ਹੈ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਰੱਖਣਗੇ ਹੋਰਾਂ ਨੂੰ ਨਾਲ ਦਿਆਂ ਨੂੰ। ਤੇ ਆਪ ਦਾ ਬਲੌਗ ਕਰਦੇ ਹਾਂ ਆਪਾਂ ਹੁਣ ਸੰਧਾਰੇ ਤੋਂ ਸਟਾਰਟ। ਸੰਧਾਰਾ ਹੈ ਸਾਡੀ ਬੀਬੀ ਦਾ,
ਸਾਡੀ ਬੀਬੀ ਦਾ।
ਸਾਡੀ ਬੀਬੀ ਦਾ ਸੰਧਾਰਾ।
ਸੂਟ ਬਹੁਤ ਸੋਹਣਾ।
ਆਹ ਦੇਖੋ, ਤੇ ਉਹ ਆਏ ਤੀ ਥੋੜ੍ਹਾ ਜਿਹਾ ਲੇਟ, ਅੱਠ ਨੌ ਅੱਠ ਕੁ ਵਜੇ ਰਾਤ ਨੂੰ, ਤੇ ਰੋਟੀ ਪਾਣੀ 'ਚ ਲੱਗ ਗਏ, ਵੀਡੀਓ 'ਚ ਧਿਆਨ ਨਹੀਂ ਰਿਹਾ।
ਹੂੰ।
ਤੁਹਾਨੂੰ ਪਤਾ ਵੀ ਨਾ ਜਦ ਨਾ ਪਹਿਲਾਂ ਨਵਾਂ ਕੰਮ ਹੁੰਦਾ ਕਿਸੇ ਬੰਦੇ ਦੂਆ ਤਾਂ ਉਹ ਧਿਆਨ 'ਚ ਨਹੀਂ ਰਹਿੰਦਾ।
ਸੂਟ ਬਹੁਤ ਸੋਹਣਾ।
ਹਾਂ, ਹੋਰ ਪਾਸੇ ਉਹਦੇ ਸਵਾਗਤ ਵਿੱਚ ਗੱਲਾਂ ਗੁੱਲਾਂ 'ਚ ਕਰਨ ਲੱਗ ਗਏ, ਚੱਲ ਵੀਡੀਓ ਭੁੱਲ ਗਏ ਅਸੀਂ। ਉਹ ਮੈਂ ਦੇਖੂੰਗਾ ਜੇ ਕੈਮਰਿਆਂ ਦੇ ਵਿੱਚ ਹੋਈ ਤਾਂ ਉਹ ਥੋੜ੍ਹੀ ਵਿੱਚ ਪਾ ਦੂੰਗਾ ਮੈਂ ਬੈਠਿਆਂ ਦੀ ਵਿੱਚ, ਬਲੌਗ ਦੇ ਵਿੱਚ ਪਾ ਦੂੰਗਾ ਥੋੜ੍ਹਾ ਜਿਹਾ ਕੈਮਰੇ 'ਚ ਰਿਕਾਰਡਿੰਗ ਕੱਢ ਕੇ। ਲਓ ਜੀ, ਕੀ ਕੀ ਆਇਆ ਇਹ?
ਆ ਤਾਂ ਸੂਟ ਆ।
ਇਹ ਬੀਬੀ ਦਾ ਸੂਟ ਆ ਗਿਆ, ਦਿਖਾਈ ਉਰੇ।
ਹੂੰ।
ਹੂੰ।
ਆ ਨਾਲ ਸੌਲ ਲਾਤਾ ਨਾ, ਸੌਲ ਵੀ ਦੇ।
ਆ ਬੀਬੀ ਨੂੰ ਸ਼ਾਲ ਆ ਗਿਆ।
ਤਾਜ਼ਾ ਖਰੀਦ ਕੇ ਲੈ ਜਾਓ ਤਾਜ਼ਾ।
ਚਲੋ। ਹੂੰ। ਚਲੋ ਜੀ, ਆ ਆਏ ਨੇ ਡੱਬੇ। ਕਿੰਨੇ ਨੇ? ਪੰਜ, ਪੰਜ ਕਿਲੋ।
ਪੰਜ। ਬੀਬੀ ਕਹਿੰਦੀ ਕਿੰਨੇ ਡੱਬੇ ਆਏ ਨੇ? ਤੁਸੀਂ ਕਹਿੰਦੇ ਦੋ ਆਏ ਨੇ।
ਵੀ
ਚੱਲ ਕਹਿੰਦੀ ਠੀਕ ਆ।
ਉਹਦੀ ਫਰਿੱਜ 'ਚ ਰੱਖਣ ਲੱਗੇ ਹੋਏ ਤੀ, ਤਿੰਨ ਰੱਖ ਤੇ ਦੀ, ਦੋ ਰਹਿ ਗਏ ਦੀ। ਕਹਿੰਦੀ ਕਿੰਨੇ ਡੱਬੇ ਆਏ ਨੇ? ਮੈਂ ਬਾਹਰ ਬਾਹਰ ਜਿਹੜੇ ਪਏ ਦੀ, ਮੈਂ ਖਾ ਆਏ ਨੇ ਦੋ ਡੱਬੇ ਨੇ ਅੱਜ ਐਤਕੀ। ਚਲ ਆ ਗਿਆ ਉਹ ਰਸਗੁੱਲੇ,
ਰਸਗੁੱਲੇ।
ਉਹ ਤਾਂ ਆ ਗਿਆ। ਆ ਲਓ ਜੀ, ਆਹ ਕੁਛ ਆਇਆ ਬੀਬੀ ਦਾ, ਦੇਖੋ।
ਚਲੋ ਜੀ ਹੁਣ ਦਈਏ।
ਹੈਂ, ਹਾਂ, ਹੁਣ ਆਲੇ ਦੁਆਲੇ ਵੰਡ ਦਿੰਦੇ ਆ। ਪਿਛਲੀ ਵਾਰ ਤਾਂ ਉਹ ਖਾਸਾ ਕੁਛ ਲੈ ਕੇ ਆਏ ਤੀ, ਮੈਂਗੋ ਤੇ ਕੇਲੇ, ਉਹ ਫਿਰ ਇੱਥੇ ਪਈ ਕੋਈ ਖਾਂਦਾ ਨਹੀਂ, ਨਿਆਣੇ ਵੀ ਨਹੀਂ ਅੱਜ ਕੱਲ੍ਹ ਖਾਂਦੇ, ਨਿਆਣੇ ਖਾਂਦੇ ਨੇ ਪੈਕਟ ਵਾਲੀਆਂ ਚੀਜ਼ਾਂ। ਫਰੂਟ ਫਰਾਟ ਕਿੱਥੇ ਵਧੀਆ ਲੱਗਦਾ?
ਹੂੰ।
ਵਧੀਆ ਉਹ ਜਾਣੀ ਇੱਥੇ ਖਰਾਬ ਹੀ ਹੋ ਜਾਂਦਾ ਸੀ ਫਿਰ।
ਨਾ ਹੁਣ ਤਾਂ ਆਉਂਦੇ ਕਹਿੰਦੇ ਜੇ ਆਮ ਆਉਂਦੇ ਨੇ ਫਿਰ ਉਹ ਉਹ ਲੈ ਕੇ ਆਉਂਦੇ ਨੇ ਫਲ ਫਰੂਟ।
ਹੋਰ ਹੂੰ ਹਾਂ, ਸੰਧਾਰੇ ਵਿੱਚ ਆਹੀ ਚੀਜ਼ਾਂ ਆਈਆਂ ਨੇ, ਲੈ ਕੇ ਆਉਂਦੇ ਹੁੰਦੇ ਨੇ, ਪਤਾ ਨਹੀਂ ਕਹਿੰਦੇ। ਚਲੋ ਬਾਕੀ ਹੁਣ ਬੀਬੀ ਦੀ ਜਾਂ ਉੱਠੂ ਫਿਰ ਦੇਖਾਂਗੇ। ਬੀਬੀ ਅਜੇ ਸਾਜਰੇ ਉੱਠ ਕੇ ਪਾਠ ਪੂਠ ਕਰਕੇ ਆਪਣਾ ਫੇਰ ਸੌਂ ਜਾਂਦੀ ਆ। ਚਲੋ ਅੱਜ ਦਾ ਦੇਖੀਏ ਬਾਹਰ ਦਾ।
ਬਾਹਰ ਚੱਲੀਏ ਕਿ ਨਹੀਂ ਤਾਂ?
ਹਾਂ,
ਟਿਕਟ ਲੈ ਲਈ।
ਟਿਕਟ ਤਾਂ ਲਈ ਹੋਈ ਆ।
ਚਲੋ।
ਲੈ ਜੀ, ਆ ਹੁਣ ਕਿੱਧਰ ਨੂੰ ਲਈ ਜਾਂਦੀ ਆ ਇਹ?
ਉਹਨਾਂ ਦੇ ਆ ਤਾਂ ਉਹਨਾਂ ਦਾ ਹੈ।
ਅੱਛਾ ਠੀਕ ਆ। ਸਵੇਰੇ ਸਵੇਰੇ ਸੰਧਾਰਾ ਵੰਡਣ ਆ ਗਏ ਬੀਬੀ ਦਾ। ਲਓ ਵੀ ਤੁਸੀਂ ਕਮੈਂਟ ਕਰਕੇ ਦੱਸੋ ਸਾਰੇ ਆਪਸ ਵਿੱਚ ਵੰਡਦੇ ਹੋ? ਕੌਣ ਹੁੰਦੇ ਨੇ ਉਹ? ਸਰੀਕਾ, ਸਰੀਕੇ ਚ।
ਤਰੀਕੇ ਚ।
ਗਾਈਡ ਆ ਦੇਖੋ ਵਿਊ ਆਲੇ ਦੁਆਲੇ ਦਾ। ਠੀਕ ਆ, ਮੈਂ ਵੀ ਆਉਣਾ। ਆਹ ਦੇਖ ਪਿੱਛੇ ਕਿਵੇਂ ਆ, ਲੂਸੀ ਨੂੰ ਪਹਿਲਾਂ ਪਤਾ ਲੱਗ ਗਿਆ।
ਨਾ ਮੇਰਾ।
ਹੈਂ?
ਚੱਲ ਤੂੰ ਜ਼ਿਆਦਾ ਚੜ੍ਹਦੀ ਕਿ ਮੈਨੂੰ ਲੱਗਦਾ ਹੁਣ ਹਨੀ।
ਪਰ ਉਹ ਪਹਿਲਾਂ ਪਾ ਲਈਏ, ਸੰਨੀ ਸੁੰਨੀ ਬਾਅਦ ਚ ਪਾ ਲਈਏ।
ਖੜ ਜਾ ਤੂੰ। ਮੰਗ ਗਈਆਂ ਉਹ।
ਇੰਨੀ ਐਡੀ ਬੜੀ ਹੋ ਗਈ।
ਪਹਿਲਾਂ ਮੈਂ ਦੇ ਦੇ ਬਰਫੀ ਵੀ ਦੇ ਦੇ।
ਸੰਧਾਰਾ ਆਉਂਦਾ। ਹਾਂ, ਮੈਂ ਕਿਹਾ ਇਹ ਬੀਬੀ ਬੁੜੀ ਹੋ ਗਈ ਤਾਂ ਦੇਖ ਲੈ।
ਪੰਜ ਹਿੱਸੇ ਕਰਦੇ।
ਉਹ ਬੀਬੀ ਦਾ ਪਹਿਲਾਂ ਬੰਦ ਵੀ ਰਹੇ ਨੇ।
ਹਾਂ ਚੱਲ। ਚੱਲ ਉਹੀ ਹੁਣ ਦੁੱਗਣੇ ਹੁੰਦੇ ਨੇ।
ਬਸ ਹੁਣ ਉੱਥੇ ਹੀ ਆਇਆ ਕੰਮ ਉਹ ਤਾਂ ਸਾਰੇ।
ਕਿ ਨਹੀਂ?
ਹਾਂ,
ਹਾਂ, ਉਹ ਬਰੋਬਰ ਆ ਜਾਊਗਾ।
ਸੁੰਬਰ ਗਈਆਂ ਉਹ।
ਉਹ ਕਿੱਥੇ ਆ? ਬਾਦਲ ਦੇ ਸੁੰਬਰੇ ਆ।
ਅੱਛਾ।
ਤੂੰ ਚੁੱਪ ਕਰਤਾ ਚੱਲ।
ਚੱਲ ਕੋਈ ਨੀ।
ਆ ਇਹਨੂੰ ਦੋ ਪਹਿਲਾਂ, ਇਹਨੂੰ ਬਾਲੀ ਖੁਸ਼ੀ ਆ ਗਈ ਮਿੱਠੇ ਦਾ।
ਹਾਂ, ਦੇਖ ਤਾਂ ਸਹੀ।
ਅੱਜ ਲੈ ਕੇ ਜਾਊ ਮਨਦੀਪ ਹਨੀ?
ਹੈਂ?
ਅੱਜ।
ਹਾਂ, ਆਪਦੀ ਮਾਂ ਨੂੰ ਹੱਥ ਲੈ ਕੇ ਜਾਓ।
ਗਿਆਨੀ ਕਰਿਆ ਨਹੀਂ ਆਹ ਟੈਂਕੀ ਦਾ ਲੋਟ?
ਤੁਹਾਨੂੰ ਕੋਈ ਕੰਮ ਨਹੀਂ ਵੀਡੀਓ ਬਣਾਉਣ ਤੇ ਵੀਰਾ।
ਕਰਿਆ ਨੀ ਫੋਨ ਉਹਨੇ।
ਆ ਲੋਟ ਨਹੀਂ ਕਰੀ?
ਕਹਿੰਦੀ ਤੇ ਮੈਂ ਕਰਦੀ ਆ।
ਹੋ ਗਿਆ। ਆ ਲੋਟ ਨਹੀਂ ਕਰੀ?
ਕਹਿੰਦੀ ਮੇਰਾ ਟਾਈਮ ਨਹੀਂ ਲੱਗਿਆ, ਪਤਾ ਨਹੀਂ।
ਹਾਂ। ਆਹੋ ਦਰਸ਼ਨ ਨੇ
ਨਾ।
ਚਲੋ, ਸੰਧਾਰਾ ਦੇ ਕੇ ਦੁੱਧ ਲਿਆਂਦਾ। ਠੀਕ ਆ।
ਇੰਨਾ ਬੱਦਲ ਆ ਰਿਹਾ ਸੀ ਇੱਧਰੋਂ।
ਮੈਂ ਬੱਦਲ ਜਿੱਥੇ ਜਿੱਥੇ ਦਾ ਉਹਨੇ ਟੈਂਡਰ ਲਿਆ ਉੱਥੇ ਹੀ ਪਾਉਣਾ।
ਥੋੜਾ ਜਿਹਾ ਤਾਂ ਬਸ ਮਨ ਜੀ ਕਰਕੇ ਗਿਆ।